ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਚੱਲੇ ਆ ਹਰਸ਼ਵੀਰ ਗਿੱਲ, ਮਲਕੀਤ ਬਾਈ ਕਹਿੰਦਾ ਅੱਜ ਟਰਾਲਾ ਲੈ ਕੇ ਆਉਣਾ, ਉਹਦੇ ਗੱਲ ਚੱਲੇ ਅੱਜ। ਟਾਈਮ ਦਿੱਤਾ ਵਾ ਤਾਂ 8 ਵਜੇ ਦਾ, 8:30 ਹੋ ਗਏ। ਚੱਲ ਕੋਈ ਨਹੀਂ, ਦੇਖਦੇ ਕਦ ਤੱਕ ਆਉਂਦੇ ਆ ਹਲੇ ਫੋਨ।
ਹਾਂਜੀ।
ਅੱਜ ਆਏਗੀ, ਚੱਲ ਔਖੀ ਸੌਖੀ 22 ਤਰੀਕ, ਤਿਆਰ ਦਾ ਕੱਦਾ ਹੋਇਆ ਵਾ। ਚੱਲ ਕੋਈ ਨਹੀਂ, ਰਹਿ ਗਏ 10 ਦਿਨ ਧਾਨਾਂ ਨੂੰ।
ਹਾਂ ਆਪਣਾ ਮੈਂ ਕਿਹਾ ਆਪਣਾ ਪ੍ਰੋਜੈਕਟ ਫੇਲ ਹੋ ਗਿਆ।
ਆਹ ਪ੍ਰੋਜੈਕਟ ਫੇਲ ਕਰਤਾ ਕੱਟੀਆਂ ਨੇ, ਹੁਣ ਕਰੀਏਗਾ ਉੱਪਰ ਹੀ ਛਾਲ ਮਾਰ ਕੇ ਠਾਹ ਦੇਣੀ ਪਾਰ ਆ।
ਹਾਂਜੀ। ਜਦੇ ਇੱਧਰ ਆ ਜਾਂਦੀ ਆ।
ਤੇ ਬਾਪੂ ਨੇ ਸਾਨੂੰ ਅੱਜ ਪੈਸੇ ਦੇ ਦਿੱਤੇ ਹੁਣ। ਹਾਂ ਬਾਪੂ,
ਹਾਂ, ਲੈ ਲੈ ਜਿੰਨੇ ਲੱਗਦੇ ਲਾ ਦੇ।
ਇਹ ਕਹਿੰਦਾ 5-7 ਹਜ਼ਾਰ ਰੁਪਈਆ ਲਾ ਦੇ ਹੁਣ।
ਲਾਉਂਦੇ ਜਿਹੜੇ ਲਾ
ਫੋਨ ਵੀ ਆ ਗਿਆ।
ਆ ਗਿਆ ਫੋਨ ਮੈਨੂੰ ਲੱਗਦੀ 5-7 ਹਜ਼ਾਰ ਰੁਪਈਆ ਜਿਹੜਾ ਲੱਗਦਾ ਇਹਦੇ ਕੋਲ ਲਾ ਚਾਹੀਦਾ ਬਣਾ ਦੇਣਾ ਆਪਾਂ ਨੇ।
ਹੂੰ ਲਾ ਦੀ
ਹਾਂਜੀ।
ਲੋਹੇ ਦੇ ਪੈਪ ਲਾ ਦੇਣੇ ਚੱਲਦੇ, ਉੱਧਰ ਤੇ ਪੈਪ ਉਰੇ ਤੱਕ ਲਾਤੇ, ਚੱਕ ਕੇ ਐਂ ਸਿੱਟਦੇ ਕਰਨੇ, ਉਹ ਸਿਰੇ ਲੰਘ ਜੇ ਕਰਨੇ ਗੈਲੀ ਗੈਲ।
ਹਾਂਜੀ।
ਬਥੇਰੀ ਜਗ੍ਹਾ ਟਰਾਲੇ ਦੇ ਇੱਧਰ ਨੂੰ ਸਾਈਡ ਟਰਾਲਾ ਕਿਹੜੇ ਚੀਜ਼ ਖੜਨਾ ਇੱਧਰ ਹੋ ਜਾਣਾ ਤਾਂ।
ਬਸ ਠੀਕ ਆ। ਹਾਂਜੀ।
ਨਹੀਂ, ਉੱਥੇ ਤੇ ਫਿਰ ਆਏ ਆਏ ਕੱਢਣੇ ਕਰਨੇ ਹੈ ਪੈਸਾ
ਹਾਂਜੀ।
ਉਹ ਤਾਂ ਹੈ, ਐਂ ਕੱਢਦੇ ਕਰਨੇ। ਚਲੋ ਉਹ ਤਾਂ ਇੱਧਰ ਨੂੰ ਕਰਦਾ ਕਰ ਦੇਣਾ ਫਿਰ ਲੋਟ ਆ।
ਨਾ, ਫਿਰ ਆਏ ਸਿਰੇ ਤੇ ਸਿਰੇ ਤੱਕ ਜਾਉਂਗੇ ਉਹ।
ਸਾਰੇ ਸਿਰੇ ਤੇ ਜਾਊਂਗਾ।
ਆਏ ਸਿਰੇ ਸਾਈਡ ਪਰ ਰੱਖੋ ਜਣੀ।
ਜੇ ਇੱਧਰ ਨੂੰ 30 ਫੁੱਟ ਆ, 30 ਫੁੱਟ ਇੱਧਰ ਨੂੰ ਉਹ ਤੱਕ ਚਲੇ ਜਾਣੇ, ਚੱਲ 45 ਫੁੱਟ ਇੱਧਰ ਨੂੰ।
ਉੱਥੇ ਵੀ ਕੱਢਣਾ ਪਊਗਾ।
ਹਾਂ, ਰਸਤੇ 'ਚ ਦੋ ਜਗ੍ਹਾ ਕੱਢਣੇ ਪਊਗੇ, ਉਹ ਇੰਨੇ ਨੇ ਵੀ ਜੂਝ ਹੈ ਉਹਦੇ ਵਿੱਚ ਨੂੰ ਫਿਰ ਸਿੱਧਾ ਪੈਪ ਟਿਕਿਆ ਰਹੇ ਕਰਨਾ ਬਸ।
ਹਾਂ, ਤਾਂ ਹੀ ਹੋਣਾ ਫਿਰ ਉੱਧਰ।
ਹਾਂਜੀ।
ਹਾਂ,
ਤਿੰਨ ਲੱਗੂਗੇ ਕਿ ਦੋ ਕੇ ਸਰਜੂ?
ਤਿੰਨ ਲੱਗਣਗੇ ਇਹਨੂੰ।
ਇਹ ਤਾਂ ਤਿੰਨ ਪੈਪ ਤਾਂ ਤਿੰਨ ਲੱਗਣੇ ਤੇਰੇ, ਦੋ ਨਹੀਂ ਲੱਗਣੇ, ਉਹ ਤਿੰਨੇ ਲਾਏ ਵੇ ਉੱਥੇ ਤਾਂ ਖੜੀਆਂ
ਉਹਦੇ ਵੀ ਉੱਪਰ ਨੂੰ ਛਲਾਂਗ ਮਾਰ ਦਿੰਦੀ ਕਈ ਵਾਰੀ।
ਨਾ। ਉੱਪਰ ਨੂੰ ਤਾਂ ਨਹੀਂ ਮਾਰੀ ਹੈਗੀ, ਗੱਬੇ ਨੂੰ ਨਿਕਲੀ,
ਇੱਕ ਵਾਰੀ ਮਾਰੀ ਆ ਬੱਚੀ ਨੇ।
ਗੱਬੇ ਨੂੰ ਨਿਕਲੇ।
ਉੱਪਰ ਨੂੰ ਕਿੱਥੇ ਮਾਰ ਦੂ ਤੇ ਗੱਬੇ ਨੂੰ।
ਇੱਕ ਦਿਨ ਮਾਰੀ ਨਹੀਂ ਤੀ ਆ ਨਾ, ਉਹ ਸਾਈਡ ਪਰ ਨੂੰ ਨਿਕਲੀ ਦੀ।
ਆ ਫਿਰ ਉਹ ਸਾਈਡ ਭਰਤੀ, ਉਹ ਜਿਹੜੀ ਜਗ੍ਹਾ ਛੱਡੀ ਵੀ ਪਾਣੀ ਪੀਣੇ ਵਾਲੀ।
ਹਾਂ। ਹਾਂਜੀ।
ਚਲੋ ਉੱਚੀ ਕਰਕੇ ਰੱਖਦੀ ਫਿਰ ਆਏ ਨੇ ਇਹਨਾਂ ਨੇ ਤਕੜੀਆਂ ਵੀ ਹੋਣਾ ਗਾਹਾਂ ਝੋਕੀਆਂ ਫਿਰ ਗਾਹਾਂ ਫਿਰ ਹੋ ਪਹਿਲੇ ਹੀ ਬੰਦੋਬਸਤ ਪੂਰਾ ਕਰਦੀ ਘੜੀ ਘੜੀ ਤੇ ਹੈ।
ਹਾਂਜੀ। ਠੀਕ ਹੈ।
ਆਏ ਤਾਂ ਉੱਧਰ ਬਣਾ ਦਿੰਦੇ, ਇੰਨਾ ਵੀ ਨਹੀਂ ਖੁੱਲੀਆਂ ਛੱਡਣੀਆਂ, ਜਾਂ ਚੌੜ ਕਰਨ ਲੱਗ ਗਈਆਂ ਫਿਰ ਬੰਨ ਦੇਣੀਆਂ।
ਆਏ
ਹਲੇ ਛੋਟੀਆਂ, ਹਲੇ ਤਾਂ ਛੱਡ ਦਿੰਦੇ ਆ।
ਹਲੇ ਤਾਂ ਜਿੰਨਾ ਚਿਰ ਇਹ ਸਾਊ ਉਹਨਾਂ ਚਿਰ ਇਹ ਆ,
ਹਾਂਜੀ।
ਆਏ
ਜਿੱਦਣ ਇਹ ਤਿੜ ਫਿਰ ਕਰਨ ਲੱਗ ਗਈਆਂ ਉਦਣ
ਫਿਰ ਹੋ ਜੂਗਾ।
ਫਿਰ ਇਹਨਾਂ ਨੂੰ ਬੰਨ ਦੇਣਾ।
ਬਾਕੀ ਮੈਂ ਜਾਈਏ ਹੁਣ ਮਲਕੀਤ ਬਾਈ ਕਿੱਥੇ ਆ ਲਿਆ ਉਹਦਾ ਫੋਨ,
ਨਹੀਂ ਤਾਂ ਇੱਧਰ ਜਿਹੜੀ ਸਬਜ਼ੀ ਸੁਬਜ਼ੀ ਲਾਉਣੀ ਤੇਰੀ ਸਾਰੀ ਉਹ ਖਰਾਬ ਕਰ ਦੇਣੀ।
ਹਾਂਜੀ।
ਉਹਦਾ ਫੋਨ ਆ ਲਿਆ, ਕਹਿੰਦਾ ਹੋ ਗਏ ਤਿਆਰ ਕਿ ਨਹੀਂ? ਮੈਂ ਤਿਆਰ ਆ, ਆ ਜਾ।
ਸਬਜ਼ੀ ਤਾਂ ਖਰਾਬ ਕਰਦੀਆਂ ਬਾਬੀ ਸਵੇਰੇ।
ਸਾਰੀ ਸਬਜ਼ੀ ਤੇਰੀ ਲਾਉਣੀ ਜਿਹੜੀ ਕੋਈ ਵੀ ਲਾਉਣਾ ਤੇਰੇ ਇਹਨਾਂ ਨੇ ਕੁਛ ਨਹੀਂ ਛੱਡਣਾ।
ਉਹਦਾ ਸਵੇਰੇ ਨਿਕਲੀ ਪੈਣਾ ਏ ਛੋਟੀ ਸਬਜ਼ੀ ਦੇ ਵਿੱਚ, ਮਿੱਟੀ 'ਚ ਜਾ ਕੇ ਗਾਹ ਪਾਤਾ ਉਹਨੇ।
ਹਾਂ, ਸਭ ਦੇ ਵਿੱਚ ਹੁਣ ਫੇਰ ਸਬਜ਼ੀ ਜਿਹੜੀ ਮਰਜ਼ੀ ਸਬਜ਼ੀ ਲਾ ਲਈ, ਉੱਧਰ ਹੀ ਰਹੇਗੀ ਇਹ, ਇੱਧਰ ਕੋਈ ਨਾ ਆਵੇ।
ਇਹੀ ਆ।
ਬਾਕੀ ਗਮਲੇ ਗੁਮਲੇ ਭੰਨੀ ਜਾਂਦੀਆਂ, ਗਮਲੇ ਭੰਨੀ ਜਾਂਦੀਆਂ,
ਕੱਲ ਕੂ ਲਾ ਦੀ ਨਾ ਫਿਰ। ਇਹਨਾਂ ਨੇ ਗਮਲੇ ਵੀ ਭੰਦੇ ਨੇ ਤੇਰੇ ਤਾਂ ਛਾਲਾਂ ਮਾਰਦੀਆਂ।
ਉਹ ਸੜਕ ਤੱਕ ਉੱਧਰ ਗਾਹ ਪਾਈ ਜਾਂਦੀਆਂ। ਚਲੋ ਚੱਲਦੇ ਆ ਜੀ, ਬਾਕੀ ਦੇਖਦੇ ਆ ਜਾ ਕੇ ਹੁਣ।
ਨਹੀਂ
ਜਾਣੇ ਨੂੰ ਵੀ 2 ਘੰਟੇ ਲੱਗ ਜਾਂਦੇ ਆ, ਬਲਗੇ ਨਾਲੋਂ ਤਾਂ ਨੇੜੇ ਹੀ ਆ, ਪਰ ਉਹ 100 ਕਿਲੋਮੀਟਰ ਦਾ, ਇਹ 70 ਕੁ ਕਿਲੋਮੀਟਰ ਆ।
ਅੱਛਾ।
ਹਾਂਜੀ, 70 75 ਦਾ ਇਹ।
ਨਹੀਂ ਆ ਫਿਰ
ਨਹੀਂ, ਇੱਕ ਹਿੱਸਾ ਘਟ ਗਿਆ, ਇਹ ਉਨਾ ਹੀ ਕਰਦੇ ਆ। 35 ਦੂਣਾ 70, 70 ਦੂਣਾ 105।
ਫਿਰ ਤੇਰਾ ਜਣੀ ਆ ਇੱਧਰ ਟ੍ਰੈਫਿਕ ਜ਼ਿਆਦਾ, ਉੱਧਰ ਟ੍ਰੈਫਿਕ ਨਹੀਂ ਸੀ।
ਨਹੀਂ, ਇੱਧਰ ਵੀ ਨਹੀਂ ਹੈਗੀ।
ਅੱਛਾ।
ਆਹੀ ਰੋਡ ਵਧੀਆ, ਇੱਥੇ ਤਾਂ ਸਿੱਧਾ ਸਮਰਾਲੇ, ਸਮਰਾਲੇ ਦੇ ਖੰਨਾ, ਖੰਨੇ ਦੇ ਉੱਧਰ ਅਮਲੋਹ ਰੋਡ ਨੂੰ ਹੋ ਕੇ।
ਅੱਛਾ।
ਠੀਕ ਆ, ਟ੍ਰੈਫਿਕ ਤਾਂ ਇੱਧਰ ਵੀ ਉਨੀ ਕੁ ਜਿੰਨੀ ਕੁ ਉੱਧਰ ਤੀ।
ਚਲੋ
ਮੈਂ ਲਿਆਓ ਕਹਿੰਦਾ ਲਿਆਈਏ ਹੁਣ ਟਾਈਮ ਆ।
ਲਿਆਓ ਲਿਆਓ, ਅੱਜ ਪਹਿਲਾਂ ਨਰਾਤਾ ਹੋ।
ਫੇਰ ਅੱਗੇ ਚਾਹੀਦਾ ਧਾਨਾਂ 'ਚ ਕੀ ਹੋਣਾ।
ਹੈਂ, ਧਾਨ ਵੀ ਆ ਜਾਣੇ ਪਹਿਲੀ ਤੱਕ ਉੱਤੇ ਪਹਿਲਾਂ ਆ ਜਾਣੇ।
ਹਾਂਜੀ।
ਚਲੋ ਚੱਲ, ਹਾਂ ਚਲੋ ਦੇਖਦੇ ਹੀ ਜਾ ਕੇ ਫਿਰ।
ਚਾਹੀਦੀ ਪਹਿਲਾਂ ਬੰਦੋਬਸਤ। ਜਾਓ ਜਾਓ।
ਲਓ ਜੀ ਪਹੁੰਚ ਚੁੱਕੇ ਹੈਗੇ, ਦੇਖਦੇ ਆ ਜਾ ਕੇ ਤਿਆਰ ਹੋਇਆ ਕਿ ਨਹੀਂ। ਉਹ ਹਜੇ ਲੱਗੇ ਹੋਏ ਸ਼ਾਈਨਿੰਗ ਮਾਰਨ, ਚੱਲਦਾ ਕੰਮ। ਹੁੱਕ ਲੋਟ ਆ ਗਈ ਤੀ
ਪਤਾ ਨਹੀਂ ਪਾਈ ਨਹੀਂ ਮੈਨੂੰ, ਪਾਈ ਨਹੀਂ ਹਲੇ।
ਹੈਂ, ਪਾ ਕੇ ਤਾਂ ਦੇਖ ਲੈਣੀ ਤੂੰ, ਇਹਨੇ ਮੇਰੇ ਗਲ ਪੈ ਜਾਣਾ ਯਾਰ, ਮੈਂ ਵੀ ਭੁੱਲ ਗਿਆ।
ਚੱਲੀ ਜਾਂਦੀ।
ਦੇਖਤਾ ਠੀਕ ਆ, ਓਕੇ ਰਿਪੋਰਟ। ਉਹਦਾ ਸੱਜਣ ਸਿੰਘ ਢਿੱਲੋਂ ਜਿਹਾ ਹੋ ਰਿਹਾ। ਚੱਲ ਆਇਆ। ਹੂੰ ਨਾ ਛੇੜੀ ਜਾ, ਨਾ ਤਾਰੀ ਜਾ।
ਵਧਾਈਆਂ ਭਾਈ ਨਾਲੇ। ਵਧਾਈਆਂ ਜੀ ਮਹਾਰਾਜ ਤੁਹਾਨੂੰ ਵੀ।
ਹੋਰ ਉਹ ਵੀ ਜਾਣਾ ਅੱਜ ਕਹਿ ਲਈ, ਉਹਦੀ ਵੀ ਆ ਹੈ।
ਆ ਵੀ ਜਾਣਾ, ਇਹ ਵੀ ਜਾਣਾ, ਚਾਰ ਜਾਣੀਆਂ ਕਹਿੰਦਾ।
ਨਾ ਠੀਕ ਆ, ਇਕੱਠੇ ਹੀ ਨਾਲੇ।
ਪੈਰੇ ਹੁਣ ਕਿਹੜਾ ਰਹਿਣਾ ਨੇ ਹਲੇ।
ਕੰਮ ਲੇਟ ਹੋ ਗਿਆ ਹੈ, ਚੱਲ ਕੋਈ ਨਹੀਂ, ਬਥੇਰਾ ਟਾਈਮ ਪਿਆ।
ਹਾਂ ਚੱਲ ਕਿਤੇ ਨਹੀਂ ਬਾਈ, ਕੋਈ ਨਹੀਂ, ਸਾਰਿਆਂ ਇਹਨਾਂ ਨੇ ਹਨੇਰੇ ਹੋਏ ਤੋਰਨੇ ਆ ਜਿੰਨਾ ਮਰਜ਼ੀ ਤੋਰ।
ਉਦੋਂ ਅਸੀਂ ਰਾਤ ਨੂੰ 12 ਵਜੇ ਆਏ ਆ।
ਬਾ ਉਹੀ ਕੰਮ ਹੋਣਾ ਹੈ ਜੀ, 12 ਹੀ ਵੱਜਣੇ ਆ।
ਉਹ ਪੰਜਾਬੀ ਚ ਵੀ ਲਿਖਿਆ ਵਧੀਆ ਲੱਗਦਾ ਹਨਾ, ਮੇਰੇ ਵੀ ਬਾਅਦ ਚ ਯਾਦ ਆਇਆ ਉਹ ਚੀਜ਼ ਲਿਖਣਾ ਲਿਖੀ ਵੀ ਨਹੀਂ ਪੰਜਾਬੀ ਚ।
ਕਿਆ ਕਿਹੜਾ ਥੱਲੇ ਉਹਦੇ ਤੇ ਲਿਖਿਆ ਨਹੀਂ ਹੋਇਆ।
ਹਾਂ ਹੁਣ ਅੰਗਰੇਜ਼ੀ ਚ ਆ ਜਿਹੜਾ ਤੈਂ ਲਿਖਿਆ ਵਾ, ਕਈ ਪੰਜਾਬੀ ਚ ਲਿਖਾਉਂਦੇ ਆ, ਉਹ ਵੀ ਬਹੁਤ ਵਧੀਆ ਲੱਗਦਾ।
ਆਹੋ
ਉਹ ਗੱਲ ਕਰਦਾ ਮੈਂ।
ਆ ਹੋ ਗਿਆ, ਰਹਿ ਗਿਆ ਥੋੜਾ ਜਿਹਾ ਕੰਮ ਰਹਿ ਗਿਆ।
ਨਾ ਨਾ ਕੋਈ ਨਹੀਂ, ਬਥੇਰਾ ਟਾਈਮ ਆ। ਕੀ ਦਵਾਈ
ਹਾਂ ਤਾਰਦਾ ਇਹ।
ਨਵਾਂ ਹੁਣ ਇੱਕਣਾ ਲਾਤਾ ਢਿੱਲੋਂ ਵਾਂਗੂ ਹੈ। ਨਾ ਠੀਕ ਆ,
ਇਹ ਆ ਉਹ ਬੈਠਾ ਅੰਦਰ, ਉਹ ਬਾਜ ਵਾਂਗੂ ਹੋਣਾ ਹਲੇ ਸਪੀਕਰ ਹੋਣ ਲੱਗਣਾ। ਉਹ ਕਹਿੰਦੇ ਵਧਾਉਣ ਲੱਗੇ ਆ ਹੁਣ ਪੂਰਾ
ਚੱਲਦਾ ਕੰਮ। ਆ ਜੈਕ ਵਾਲਾ ਨਾ,
ਆ ਜਾ ਵਾਲੇ।
ਆ ਛੋਟਾ ਲੱਗਦਾ ਮੈਨੂੰ 13 14 ਹੀ। ਨਾ ਠੀਕ ਆ,
ਆ 24 ਆ।
24 7.25। ਹੂੰ ਜੈਕ ਵਾਲਾ ਡਬਲ ਉਹ ਆ।
ਮੈਂ ਸਾਰਾ ਵਧੀਆ ਆ ਵੀ ਬੜਾ ਲੱਗਦਾ ਮੈਨੂੰ ਟਰਾਲਾ।
ਹੂੰ
ਆ ਟਰਾਲੀ ਆ, ਜਦ ਆਇਆ ਮੈਂ ਹੁਣ ਖਾਲੀ ਟਾਇਰ ਜੇ ਫਟੇ ਵੇ ਜੇ ਪਾ ਕੇ ਖੜਾਈ ਵੀ ਇਹਨਾਂ ਨੇ, ਉਹ ਹੋਰੇ ਕੁਛ ਲੱਗੇ। ਮੈਂ ਇਹਦੇ ਟਾਇਰ ਬਦਲ ਪਹਿਲਾਂ, ਨਵੇਂ ਟਾਇਰ ਪਾਵਾਂ ਜਿਹੜੇ ਰੱਖੇ ਵੀ ਇਹਦੇ ਲਿਆ ਕੇ।
ਵਾਹ, ਬਾਕੀ ਕੰਮ ਤਾਂ ਬਾਅਦ ਦੇ ਹੈਗਾ।
ਹਾਂ, ਟਾਇਰਾਂ 'ਚ ਆ ਜਿਹੜਾ ਕੋਈ ਹੈਗਾ ਮੈਂ
PB 12 ਲਾ ਵੀ ਲਾਤੀਆਂ ਲਾਈਟਾਂ ਲੂਟਾਂ ਹੈ।
ਉਹ ਬਾਹਰ ਵਾਲੀਆਂ ਲਾਤੀਆਂ।
ਇਹ ਬਾਹਰ ਵਾਲੀਆਂ ਇਹਦੇ ਅੰਦਰ ਵੀ ਤਾਂ ਆਉਣੀਆਂ ਉਰੇ।
ਉਰੇ ਵਗਦੀਆਂ ਪਈਆਂ, ਉਰੇ ਦੋ ਲੋੜ ਲੱਗੀ, ਬੜੀ ਉਹ ਲਾਈਟ ਲਾਈ ਹੋਣੀ ਚੱਲੀ ਲੱਗੀ।
ਹਾਂ ਆਦੇ ਟਾਇਰਾਂ ਪਰ ਵੀ ਮਹੱਲ ਲਿਖਿਆ ਵਾ। ਓ
ਪਰਸੋਂ ਚਾਰ 3-4 ਦਿਨ ਹੋ ਗਏ ਚੱਕਿਆਂ ਨੂੰ ਟਾਇਰ।
ਉਹੀ ਕਹਿੰਦਾ ਮੈਂ
ਐਂਡੀ ਕਹਿੰਦਾ ਵੀ ਅੱਜ ਚੱਕਦੇ, ਕਹਿੰਦਾ 8-10 ਹਜ਼ਾਰ ਦਾ ਫਾਇਦਾ ਹੋਣਾ ਤੁਹਾਨੂੰ।
ਉਹ ਕਿ ਕਿਆ ਪਤਾ ਹੁਣ ਇਹਦਾ ਦਾਣਾ ਪਾਣੀ ਆ।
ਮੈਂ ਕਿਹਾ ਪਤਾ ਹੁਣ, ਮੈਂ ਕੋਈ ਚੱਕਰ ਨਹੀਂ ਹੈਗਾ,
ਆ ਅਸੀਂ ਵੀ ਜੇ ਕਹਿੰਦੇ ਮਹੀਨਾ ਪਹਿਲਾਂ ਨਾ ਲਿਆਉਂਦੇ ਸਾਡਾ ਵੀ 10,000 ਵੱਜ ਜਾਂਦਾ ਹੈ। ਜੇ ਵੱਜ ਜਾਂਦਾ ਫੇਰ।
ਉਹੀ ਤਾਂ ਹੈ, ਇਹਦਾ ਕਿਸਮਤ ਹੈ।
ਅੱਛਾ ਬੈੱਡ ਆ ਪਿਆ ਇੱਧਰ।
ਆ ਸਪਿਨਰ ਹੈ।
ਇਹਨਾਂ ਨੇ ਜੱਦਿਆਂ ਨੇ ਕਿਹਾ ਤਿਆਰ ਕਰੀ ਨਹੀਂ ਸਾਡੇ ਵਾਂਗੂ ਇਹ ਵੀ। ਘੁੰਮਣੇ ਵਾਲਾ ਨਾ ਨਾ ਠੀਕ ਇਹ ਆ ਖਾਸਾ।
ਹਾਂ ਪਿਆ ਹਲੇ ਆ ਤੇਰੇ ਉਹਦੇ ਵਾਲਾ ਹੀ ਆ, ਉਹ ਲੈ ਗਿਆ ਗਿਆ।
ਹਲੇ ਤਾਂ ਖਾਸਾ ਕੰਮ ਪਿਆ ਇਹਦਾ ਵੀ ਯਾਰ।
ਤੈਨੂੰ ਕਹਿੰਦਾ ਤਾਂ ਹੈਗਾ ਤੇਰੇ ਵਾਲੇ ਟਾਇਰੇ ਜੇ ਟਾਇਰ
ਤੂੰ ਉਦਣ ਆ ਕੇ ਕਹਿੰਦਾ ਕਰਿਆ ਹੀ ਨਹੀਂ।
ਜੈਕ ਲਵਾਏ ਇਹਦੇ ਮੇਲਿਆਂ ਪਰ ਆਏ ਘੁੰਮਿਆ ਆਇਆ ਬਿਨਾਂ ਉਹ ਤੇ ਹੀ।
ਉਹ ਮੇਲਿਆਂ ਦਾ ਤਾਂ ਮੈਨੂੰ ਪਤਾ ਇੱਕ ਨਹੀਂ ਘੁੰਮੀ ਗਿਆ।
ਹਾਂ, ਹਲੇ ਇਹਦੇ ਆਹ ਟਕਿੰਗਾਂ ਰਹਿੰਦੀਆਂ ਨੇ ਸਾਰੀਆਂ ਕਰਨੇ ਨੂੰ, ਇਹ ਤਾਂ ਮਾੜਾ ਨੂੰ ਹਾਂ ਮਾੜੇ ਮੋਟੇ ਕਰਕੇ ਲੈ ਗਏ ਜਦ ਘੁਮਾਉਣੇ ਨੂੰ।
ਉਹ ਕਿਆ ਨੌ ਨੂੰ ਲਾਉਣ ਤੇਰੇ ਸਟਿੱਕਰ ਸਟੁੱਕਰ। ਚੱਲ ਕੋਈ ਨਹੀਂ, ਪੂਰੀ ਆ ਸ਼ਾਮ ਤੱਕ ਹੁਣ ਲੈ ਕੇ ਹੀ ਜਾਊਂਗੀ ਅੱਜ ਤੱਕ।
ਲਾਈਟਾਂ ਚੇਂਜ ਹੋਣੀਆਂ ਹਲੇ ਇਹਦੀਆਂ ਉਹ ਸਾਰੀਆਂ
ਅੱਛਾ
ਲੋਗੋ ਵਾਲੀਆਂ ਬਣਵਾਈਆਂ ਇਹਨਾਂ ਨੇ ਨਵੀਆਂ, ਐਮਜੀ ਵਾਲੀਆਂ।
ਅੱਛਾ ਲੋਗੋ ਵਾਲੀਆਂ।
ਹਾਂ, ਉਹ ਲੱਗੀਆਂ
ਚੱਲ ਆ ਵੀ ਮੈਂ ਕਹਿੰਦਾ ਉਦਣ ਹੀ ਲਾਏ ਹਨਾ।
ਇੱਥੇ ਪਰਸੋਂ ਲਵਾ ਕੇ ਗਏ ਆ, ਇਹ ਲਾਏ ਨਹੀਂ ਤੇ ਹਾਂ, ਕਹਿੰਦਾ ਮੇਲਿਆਂ ਦੇ ਬਾਅਦ ਲਾਉਂਗੇ।
ਆ ਮੈਂ ਦੇਖਿਆ ਪਰਸੋਂ ਲੱਗੇ ਮੇਰੇ ਤਾਂ।
ਜਦ ਮੇਲਾ ਆ ਗਿਆ ਫਿਰ ਇਹਨਾਂ ਨੇ ਮੁੜ ਕੇ ਛੇੜੇ ਨਹੀਂ ਖੜੇ ਰਹੇ ਇੰਨੇ ਨੂੰ ਰਾਹ ਲਾ ਕੇ ਫਿਰ ਅਸੀਂ ਵੀ ਨਹੀਂ ਛੇੜੇ। ਮੈਂ ਕਿਹਾ ਖੜੇ ਰਹਿਣ ਦੇ,
ਦੇਖੀ ਚੱਲ
ਕਰੀ ਜਾਊਗਾ ਹੌਲੀ ਹੌਲੀ ਹੋ ਜਾਊਗਾ।
ਉਹ ਤੁਹਾਡੀ
ਆ ਕਿਆ ਹੋਇਆ?
ਹਵਾ ਹੋ ਗਈ ਲੀਕ। ਚੱਲ ਮਲਕੀਤ ਬਾਈ ਐ ਜੋ ਫਰਕ ਲੱਗਦਾ ਹੀ ਆ, ਫੁੱਟ ਫੁੱਟ ਦਾ ਫਰਕ ਪਈ ਜਾਂਦਾ ਕਿ ਫੁੱਟ ਫੁੱਟ ਦਾ
ਹਾਂ, ਇਹਦਾ ਕਿੱਥੇ ਤੱਕ ਪਿਆ ਟਰਾਲਾ?
ਮੁੱਕਣੇ 'ਚ ਨਹੀਂ ਆਉਂਦਾ।
ਚਾਰ ਕਿੱਲਿਆਂ ਦੀ ਜੀਰੀ ਖਾ ਜੇ ਕਰਨੀ ਨੇ।
ਆਰਾਮਦਾਰੀ ਆ।
ਹਾਂ।
ਹੋਰ ਫਿਰ ਹੋਰ ਗਲੇ ਠੀਕ ਆ?
ਬਹੁਤ ਵਧੀਆ ਜੀ, ਵਧੀਆ। ਸਤਿ ਸ਼੍ਰੀ ਅਕਾਲ ਬਾਈ।
ਹੋ ਗਿਆ
ਵਧੀਆ।
ਵਧੀਆ।
ਮੈਂ ਕਿਆ ਫਾਇਦਾ ਤੁਹਾਡਾ ਪਹਿਲਾਂ ਭੇਜਿਆ ਹੋਇਆ। ਹਾਂ,
ਹਾਂ ਮੈਂ ਤੁਹਾਡੇ ਅੱਧਾ ਘੰਟਾ ਪਹਿਲਾਂ ਆਇਆ ਥਾ ਉੱਤੇ।
ਕੁਝ ਵੀ ਹੈ, ਪਹਿਲਾਂ ਤਾਂ ਆਇਆ ਨਾ, ਪਹਿਲਾਂ ਤਾਂ ਹੈ।
ਉਹ ਦੂਏ ਨੂੰ ਕਹੇ ਜਿਹੜਾ 4 ਦਿਨ ਦਾ ਗੇੜੇ ਮਾਰਦਾ ਉਹ ਵੀ ਕੱਲ ਆ ਜਾ, ਹੋਰ ਗਿਆ ਇੱਕ ਰਾਤ ਲਾ ਜਾ ਬਾਈ, ਤਿਆਰ ਤਾਂ ਕਰਾ ਜਾ।
ਕੱਲ ਫੇਰ ਆ ਜਾ। ਹੋਰ ਕੀ ਆ, ਕੱਲ ਫੇਰ ਆ ਜਾ। ਹਾਂ,
ਨਾਲੇ ਤੈਨੂੰ ਆਪਣਾ ਕਹਿੰਦੇ ਆ ਹਾਕਾ ਮਾਰਦੇ ਉਦਣ ਦੇ।
ਹੋਰ
ਵੀ ਰਾਤ ਲਾ ਜਾ, ਰਾਤ ਲਾ ਜਾ। ਓ ਤਾਂ ਕੋਈ ਨਹੀਂ, ਸ਼ਾਮ ਨੂੰ ਚਲੇਗਾ ਆਪਾਂ ਉਧਰ 12 ਵਜੇ ਆਈ ਯਾਰ।
ਆਹੋ, ਦਿਨ ਛਿਪੇ ਤੱਕ ਹੋਊਗਾ ਹੀ।
ਦਿਨ ਛਿਪੇ ਤੱਕ ਤਾਂ ਹੋਊਗਾ ਹੀ।
ਆਹ ਘੈਂਟ ਲੱਗ ਗਈ।
ਹੈਂ?
ਆਹ ਘੈਂਟ ਲੱਗ ਗਈ।
ਲੱਗ ਤਾਂ ਗਈ ਘੈਂਟ, ਸਾਲਾ ਮੈਨੂੰ ਡਾਊਟ ਆ ਵੀ ਥੱਲੇ ਨਾ ਕੋਈ ਲਾ ਦੇਵੇ ਇਹਨੂੰ।
ਹਾਂ।
ਭੁਲੇਖੇ ਗੱਲ।
ਹਿੱਲਦੀਆਂ?
ਹਿੱਲਦੀਆਂ ਨਹੀਂ ਹੈਗੀਆਂ।
ਸਾਲਾ ਇਹ ਕਰਤਾ ਬਾਈ।
ਕਿਤੇ ਕੋਈ ਭੁਲੇਖੇ ਗੱਲ ਆ, ਕਿਸੇ ਨੇ ਮਾੜਾ ਜਿਹਾ ਉੱਚਾ ਨੀਵਾਂ ਤਾਰਤਾ, ਇਹਨੇ ਥੱਲੇ ਲੱਗ ਜਾਣਾ।
ਨਹੀਂ ਵੀ ਟਰਾਲਾ ਹੀ ਦਬ ਜਵੇ ਤਾਂ ਵੀ ਔਖਾ ਬੰਮੇ।
ਇੱਕ ਹੋਰ ਵੀ ਆ। ਹਾਂ, ਹਲੇ ਫੇਰ ਵੀ ਠੀਕ ਆ ਤੇਰਾ, ਉਹਦੇ ਨਾਲ ਵੀ ਨੀਵੀਆਂ ਲੰਘ ਗਈਆਂ ਇਹ।
ਹਾਂ।
ਇਹ ਉਰੇ ਚਾਹੀਦੀਆਂ ਤੇ ਹਨਾ।
ਇੱਥੇ ਮੈਂ ਇਹਨੂੰ ਕਿਹਾ ਤਾ, ਕਹਿੰਦਾ ਉਹ ਹੋ ਜਾਣਾ। ਨਾ ਲੱਗਦਾ ਤੇ ਇੰਨੀ ਘੈਂਟ ਉੱਪਰ ਲੱਗਣੀ ਸੀ ਇਹਨਾਂ ਦੀ।
ਹਾਂ, ਉੱਥੇ ਵਧੀਆ ਲੱਗਣੀ ਆ।
ਨਾਲੇ ਤਾਂ ਸੇਫਟੀ ਵੱਧ ਹੁੰਦੀ।
ਚੱਲ ਹੁਣ ਜਿੱਥੇ ਲਵਾ ਲਿਆ ਠੀਕ ਹੈ।
ਜਾਂ ਫੇਰ ਸਹੀ, ਇੱਥੇ ਗਿਆ ਤਾਰ ਕੇ ਉੱਥੇ ਲਾ ਦੂੰਗੇ। ਓ ਹੋਰ ਕੋ ਦੇਖ ਲੈ ਹੁਣ, ਕਾਲੇ ਘੁੰਮ ਕੇ ਆ ਦੁਆਲੇ ਤੇ ਬਾਅਦ ਚ ਨੁਕਸ ਕੱਢੀ ਜਾਊਗਾ ਘਰਾਂ ਜਾ ਕੇ।
ਅਸੀਂ ਤਾਂ ਉਦੋਂ ਕਰਕੇ ਤੇ ਭਾਈ ਇਹਨਾਂ ਨੇ ਫੇਰ ਉਹੀ ਪੰਗਾ ਪਾ ਲਿਆ।
ਬਸ ਕਾਲ ਕਰ ਜਾਂਦੇ ਆ, ਕੋਲ ਖੜੇ ਵੇ ਨਾ।
ਯਾਰ ਇਹ ਦੋ ਰੰਗਾਂ ਦਾ ਕਾਹਤੇ ਹੋ ਗਿਆ ਬਾਈ?
ਕਿਆ? ਉਹ ਤਾਂ ਸ਼ਾਈਨਿੰਗ ਮਾਰ ਰਿਹਾ, ਸੁੱਕਣੀ ਆ।
ਦੁਬਾਰੇ ਹੋ ਗਈ, ਦੁਬਾਰਾ ਕਲੀਅਰ ਵੱਜਣੀ ਹੈ, ਇੱਕ ਕਲੀਅਰ ਵੱਜੀ ਹੈ ਤੇ ਅਜੇ।
ਉਹ ਤਾਂ ਸ਼ਾਈਨਿੰਗ ਮਾਰ ਰਹੇ ਆ ਹਲੇ।
ਜਾਂਦੇ ਵੀ ਮਾਰ ਜਾਂਦੇ।
ਪੂਰਾ ਟਾਈਪ ਆ ਨਾ।
ਮੈਂ ਹੱਬਾ ਦਾ ਦੇਖ ਲੈ।
ਇਹੀ ਆ।
ਹੈ?
ਇਹ ਮੈਨੂੰ ਜੋਧਾ ਵਾਲਾ ਲੱਗਦਾ।
ਝੂਲਾ ਟਾਈਪ ਆ ਬਾਈ ਇਹ।
ਨਹੀਂ, ਇਹ ਬਾਟ ਫਾਰਮ ਆ।
ਬਾਟ ਫਾਰਮ ਆ।
ਬਾਟ ਫਾਰਮ ਹੈ।
ਸਵਿੰਗ ਐਕਸਲ ਆਈ ਇਹ।
ਵੈਸੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹਨੇ ਬਣਾਉਣਾ ਨਾ ਇਹੋ ਜਿਹੀ ਤਾਂ ਇੱਕਣਾ ਚਾਹੀਦਾ ਹੈ। ਸਿੰਗਲ ਦਾ ਜਿਹੜੇ ਆਪਾਂ ਸਿੱਧੇ ਲਵਾ ਲੈਂਦੇ ਨਾ, ਉਹਦਾ ਨਹੀਂ।
ਉਹ ਕਦੇ ਟਰੈਕਟਰ ਚੱਕ ਲੈਂਦਾ ਏ।
ਉਹ ਟਰੈਕਟਰ ਬੜਾ ਨਾਸ ਹਾਂ।
ਮੁਰਲੇ ਦਾ ਘੜੀਸਾ ਪੈਂਦਾ ਉਹਦੇ 'ਚ।
ਕਦੇ ਦੱਬ ਲੈਂਦਾ ਏ।
ਪੈਂਦਾ ਉਹਦਾ, ਟਰੈਕਟਰ ਦਾ ਵੀ ਬੜਾ ਨਾਸ ਮਾਰਦਾ, ਕਿਤੇ ਉੱਚਾ ਨੀਵਾਂ ਹੋ ਗਿਆ, ਇਹ ਬਰਾਬਰ ਹੋਣਾ।
10 ਨਟਾਂ ਵਾਲਾ ਜੀ ਇਹ।
10, 10। ਹੱਬ ਦੇ ਲੈ ਕਿੱਡੀ ਹੈ।
ਉਹੀ ਆ, ਹਰਸ਼ਵੀਰ ਵਾਲੀ ਨੂੰ ਤਾਂ ਇਹੀ ਆ।
ਆਹੋ, ਇਹ ਖੁੱਲੇ ਕਰਕੇ ਪਤਾ।
ਦੇਖਤਾ ਸਹੀ। ਚੱਲ।
ਕੋਈ ਨਹੀਂ ਛੋੜਾ,
ਕੀ ਗੱਲ ਬਾਈ? ਪੈ ਗਿਆ ਫਿਰ ਉਹੀ ਪਿੰਨ।
ਇਹਨੇ ਕਾਹਨੂੰ ਗਿਆ ਉਹ?
ਹਾਂ?
ਬਣਾਉਣਾ ਪੈਣਾ। ਇਹਨੇ ਐ ਵਧਾ ਦੇਣਾ ਯਾਰ, ਮੂਹਰੇ ਸਰੀਆ ਲਵਾ।
ਨਾ ਹੁਣ।
ਹੁਣ ਤਾਂ ਮੋਟੀ ਫਸਾਈ ਮਾੜੀ ਜਿਹੀ ਫਸੀ।
ਕਾਲੇ ਗਿਆ ਕਹਿੰਦਾ ਹਰਾ ਰੰਗ ਜੇਡੀ ਜਗਦੀਪ ਵਾਲਾ।
ਦੇਖ ਕਿਤੇ ਮਾਰ, ਦੇਖ ਲੈ ਤੇਰੇ ਸਾਹਮਣੇ ਆ। ਇਹਨੂੰ ਦੱਸ ਕਹਿਣੇ ਦੀ ਲੋੜ ਹੀ ਨਹੀਂ।
ਜਦੇ ਉੱਠਿਆ ਜਾਂ ਜੇਡੀ ਦਾ ਨਾਮ ਲੱਤਾ ਦੇਖ ਲੈ, ਖਿੱਚ, ਇਹ ਖਿੱਚ ਹੁੰਦੀ ਆ। ਹੈ ਜਗਦੀਪ? ਆਹਾ, ਕਹਿੰਦਾ ਬ੍ਰਾਂਡ ਬ੍ਰਾਂਡ ਇਹ ਆ। ਹਾਂ।
ਰੰਗ ਇਹਨੂੰ ਵੀ ਹੋਇਆ ਹੋਇਆ।
ਹਾਂ।
ਇਹਦੇ ਵਿੱਚ ਜਿਹੜਾ ਵੀ ਰੰਗ ਕਰੇ ਵਾ ਉਹੀ ਉੱਠ ਰਿਹਾ ਹੈ।
ਹਾਂ, ਚਾਹੇ ਪੀਲਾ ਲਾ ਲਾ, ਚਾਹੇ ਚਿੱਟਾ ਲਾ ਲਾ, ਚਾਹੇ ਆਹ ਲਾ ਲਾ।
ਹੈ ਕਿ ਨਹੀਂ?
ਰੰਗ ਨੂੰ ਸਾਰੇ ਉੱਠਦੇ ਆ।
ਨਹੀਂ, ਵਧੀਆ ਲੱਗਦਾ ਹਰਾ ਰੰਗ।
ਕੰਬੀਨੇਸ਼ਨ ਉਸ ਨਾਲ ਬਣਿਆ ਹੋਇਆ ਨਾ।
ਹਾਂ, ਕੰਬੀਨੇਸ਼ਨ ਇਹ ਟਰੈਕਟਰ ਦੇ ਹਿਸਾਬ ਗੱਲ ਆ, ਉਹੀ ਕੰਬੀਨੇਸ਼ਨ ਆ ਕਿਸੇ ਵੀ ਚੀਜ਼ ਦਾ।
ਸਹੀ ਗੱਲ ਆ। ਸਾਰੇ ਟੌਪ ਦਾ ਹਲੇ ਅੱਜ ਸਪਿਨਰ ਲੱਗਣੇ ਵਾਲੇ ਨੇ।
ਨਾ, ਅਜੇ ਤਾਂ ਰਹਿੰਦਾ ਖਾਦਾ ਕੁਛ। ਆ ਵੀ ਖੋਲਿਆ ਵਾ, ਸਪਿਨਰ ਲਾਉਣੇ ਆ।
ਹੁੱਕ ਆ ਗਈ।
ਇਹਦੀ ਤਾਂ ਆ ਜਾਣੀ, ਪਾ ਕੇ ਦੇਖਣੀ ਆ ਹਲੇ।
ਸਪਿਨਰ ਨਾ ਪਾ ਦੋ ਸਪਿਨਰ।
ਹਾਂ, ਠੀਕ ਆ, ਫਿਰ ਹੋ ਗਏ ਤਿਆਰ ਹੁਣ?
ਠੀਕ ਆ, ਸਤਿ ਸ੍ਰੀ ਅਕਾਲ ਜੀ। ਹਾਂ, ਬਸ ਤਿਆਰੀ ਆ ਹੁਣ, ਬਸ 10-15 ਮਿੰਟ ਲੱਗਣੇ ਆ।
ਹਾਂ,
ਹੁਣ ਲਾਈਟਾਂ ਲੂਟਾਂ ਰਹਿ ਗਈਆਂ ਦੀਆਂ, ਲਾਈਟਾਂ ਲਾਤੀਆਂ।
ਬਾ ਲਾਈਟਾਂ ਦੇ ਕਨੈਕਸ਼ਨ ਰਹਿ ਗਏ, ਉੱਪਰਲੀਆਂ ਕਰਤੀਆਂ ਚੇਂਜ, ਹੁਣ ਨੌ ਦੀਆਂ ਲੱਗ ਗਈਆਂ ਲੋਗੋ ਵਾਲੀਆਂ।
ਹਾਂ, ਰੰਗ ਰੰਗ ਰੋਗਨ ਸਭ ਕੁਝ, ਸਟਿੱਕਰ ਸੁੱਕਰ ਸਭ ਕੁਝ ਓਕੇ ਆ।
ਉਧਰਲਾ ਤਾਂ ਹੋ ਗਿਆ, ਉਹੀ ਤਾਂ ਕਹਿੰਦਾ ਉਹਦੇ ਕੋਲ ਤਾਂ ਹੋਈ ਵੀ ਆ ਭੀੜ ਪੂਰੀ ਹੁਣ। ਉਧਰ ਹੁੱਕ ਦਾ ਚੱਲਦਾ ਇਹਨੇ,
ਹਾਂ, ਉਧਰ ਚੱਲਦਾ।
ਸੁਰਖੀ ਬਿੰਦੀ ਲੱਗੀ ਪੂਰੀ ਤਿਆਰ ਹੋ ਗਈ।
ਹਾਂ,
ਹੁੱਕ ਦੇ ਹੀ ਜ਼ਿਆਦਾ ਰੌਲੇ ਆ, ਹੋਰ ਕਾਸੀ ਦੇ ਨਹੀਂ।
ਨਾ ਨਾ, ਸੁਰਖੀ ਬਿੰਦੀ ਹੋ ਗਈ ਮੈਂ ਕਿਹਾ ਪੂਰੀ
ਸੁਰਖੀ ਬਿੰਦੀ ਹੋ ਰਹੀ ਆ।
ਹਾਂ
ਰੈਡੀ ਆ ਕੰਮ ਹੁਣ।
ਬਾਕੀ ਹਰੇਕ ਬੰਦਾ ਪਿੰਡ ਦਾ ਵੀ ਕਹਿੰਦਾ ਵੀ ਟਰਾਲਾ ਆਉਣਾ ਦੇਖੀਏ।
ਉਹ ਵਿਆਹ ਕੇ ਲੈ ਚੱਲੇ।
ਹਾਂ, ਉਹ ਤਾਂ ਹੈ ਉਹ ਆ।
ਹਾਂ,
ਹਾਂ,
ਉਹ ਬਈ ਮੈਂ ਵਿਆਹ ਕੇ ਲੈ ਚੱਲੇ ਹੁਣ।
ਜਾਣੀ ਨੇਰੇ ਹੋਈ ਆ ਬਰਾਤ, ਸਾਜਰੇ ਨਹੀਂ ਮੁੜਦੀ ਹੈਗੀ।
ਰਾਤ ਹਰਿਆਣੇ ਤੇ ਚੱਲੀ ਆ।
ਸਾਜਰੇ
ਉਹ ਵੀ ਕਹਿੰਦਾ ਜਾਣੀ ਨੇਰੇ ਹੋਈ ਆ, ਸਾਜਰੇ ਨਹੀਂ ਜਾਣਾ ਹੈਗਾ।
ਕਈ ਇਹ ਸਾਜਰੇ 3 ਵਜੇ ਮੁੜੇ ਆਉਣਾ, 4 ਵਜੇ ਪਿੰਡ ਪਹੁੰਚ ਜਾਣਾ।
ਲੈ ਇਹ ਤਾਂ ਕਹਿੰਦਾ 12 1 ਵਜੇ ਨੂੰ ਮੁੜੇ ਆਉਣਾ ਕਹਿੰਦਾ।
ਕਹਿੰਦੇ ਪਾਰਟੀ ਦਾ ਆ ਕੀ ਕਰੂੰਗੇ, ਪਹਿਲਾਂ
ਆ 12
ਹਾਂ,
ਵਿਆਹ ਲਿਆਈਏ। ਵਿਆਹ ਨੂੰ ਲੇਟ ਹੋ ਗਏ ਭਾਈ।
ਨਾ ਨਾ, ਹਜੇ ਆਓ ਦੇਖਾ ਜੇ ਲਾਈਟਾਂ ਲੱਗਦੀਆਂ ਲਾ ਦੇਣੀਆਂ ਇਹਨਾਂ ਨੇ ਹੁਣ।
ਹਾਂ
ਆਏ ਵਜਨ ਵੀ ਕਰਾ ਕੇ ਲਿਆਉਂਗੇ।
ਉਹ ਤਾਂ ਚੱਲ ਕੋਈ ਨਹੀਂ,
ਹਾਂ,
ਵਜਨ ਦਾ ਕੰਮ ਰਹਿ ਗਿਆ ਆਪਣਾ ਨਾ।
ਲਾਈਟਾਂ ਦਾ ਹੋ ਗਿਆ ਇਹਨੂੰ ਹੁਣ। ਚੱਲ ਆਈ ਤਾਂ। ਲਓ ਜੀ, ਹੋ ਗਿਆ ਰੈਡੀ ਹੈ। ਹੁਣ ਚੱਲੇਗਾ ਚਾਚੇ ਕੰਡੇ ਨੂੰ,
ਆ ਕੰਡੇ ਨੂੰ ਇੱਕ ਤਾਂ ਗਿਆ, ਦੂਆ ਤਿਆਰੇ ਆ।
ਦੂਆ ਤਿਆਰ ਚੱਲਿਆ ਹੁਣ। ਦੇਖਦੇ ਆ ਕਿੰਨਾ ਵਜਨ ਆਉਂਦਾ ਆ ਗੰਨੇ ਵਾਲੇ ਹੈ। ਆ ਟੂਲ ਚ ਰਖਾ ਦੇਣੇ ਤੇ ਯਾਰ, ਉਹ ਟੂਲ ਚ ਨਹੀਂ ਖੜਕਦੇ ਜਾਈ ਜਾਣੇ ਤੁਹਾਡੇ ਇਹ। ਇਹਨੂੰ ਟੂਲ ਚ ਰਖਾ ਖੋਲ ਕੇ, ਲੋੜੇ ਨਹੀਂ ਇੱਕ ਨਹੀਂ ਰੱਖਦੇ। ਆਹ ਦੇਖੋ ਉਹਨੂੰ ਛੇੜਨੇ ਪਰ ਹੋਇਆ ਵਾ ਉਹ
ਹੋਰ ਦੇਖਦਾ ਲੈ।
ਸਪਿਨਰ ਹੀ ਛੇੜੀ ਜਾਂਦਾ ਹੁਣ। ਚਲੋ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ। ਬਾਕੀ ਦੇਖਦੇ ਆ ਕਿੰਨਾ ਵਜਨ ਹੁੰਦਾ, ਕਿਆ ਕੁਛ ਹੁੰਦਾ। ਜਦ ਲਈ ਸਤਿ ਸ੍ਰੀ ਅਕਾਲ ਜੀ।